ਹਾਂਜੀ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ। Welcome back our YouTube channel Dhanaula couple vlogs. ਹਾਂਜੀ, ਅੱਜ ਆਪਾਂ ਚੱਲੇ ਆਂ ਦਰਸ਼ਨਾਂ ਦੇ ਲਈ। ਪਹਿਲਾਂ ਆਪਾਂ ਜਾਵਾਂਗੇ ਮਸਤੂਆਣਾ ਸਾਹਿਬ, ਰੁਕਾਂਗੇ, ਅਰਦਾਸ ਕਰਵਾਵਾਂਗੇ, ਦੇਗ ਕਰਵਾਵਾਂਗੇ। ਉਸ ਤੋਂ ਬਾਅਦ ਆਪਾਂ ਜਾਵਾਂਗੇ ਫਤਿਹਗੜ੍ਹ ਸਾਹਿਬ। ਉਸ ਤੋਂ ਬਾਅਦ ਆਪਾਂ ਜਾਣਾਗਾ ਸ੍ਰੀ ਅਨੰਦਪੁਰ ਸਾਹਿਬ ਦੇ ਦਰਸ਼ਨ ਕਰਨ ਲਈ। ਉਹ ਤੋਂ ਬਾਅਦ ਆਪਾਂ ਉੱਪਰ ਵੀ ਜਾਵਾਂਗੇ, ਮਾਤਾ ਨੈਣਾ ਦੇਵੀ ਜੀ ਦੇ ਦਰਸ਼ਨ ਕਰਾਂਗੇ। ਤੁਹਾਨੂੰ ਵੀ ਨਾਲ ਨਾਲ ਆਪਾਂ ਦਰਸ਼ਨ ਕਰਵਾਵਾਂਗੇ। ਆਪਾਂ ਜਾ ਰਹੇ ਹਾਂ ਮਨਦੀਪ, ਮੈਂ, ਮਨਵੀਰ ਤੇ ਸਾਡੇ ਨਾਲ ਜਾ ਰਹੇ ਨੇ ਸਾਡੇ ਮੰਮੀ ਜੀ। ਹੁਣ ਆਪਾਂ ਘਰ ਤੋਂ ਨਿਕਲ ਰਹੇ ਹਾਂ, ਬਸ ਤਿਆਰ ਆ ਆਲਮੋਸਟ। ਅਰਦਾਸ ਕਰਨ ਤੋਂ ਬਾਅਦ ਆਪਾਂ ਪਾਵਾਂਗੇ ਚਾਲੇ। ਤੁਹਾਨੂੰ ਮਿਲਾਂਗੇ ਆਪਾਂ ਅੱਗੇ ਚੱਲ ਕੇ। ਸਾਡੀ ਬਲੌਗ ਨਾਲ ਕੰਟੀਨਿਊ ਬਣੇ ਰਹਿਣਾ। ਮਿਲਦੇ ਹਾਂ ਤੁਹਾਨੂੰ ਅੱਗੇ ਚੱਲ ਕੇ ਜੀ। ਧੰਨਵਾਦ। ਹਾਂਜੀ, ਆਪਾਂ ਘਰ ਤੋਂ ਨਿਕਲ ਚੁੱਕੇ ਸੀਗੇ। ਇਹ ਤੁਸੀਂ ਦੇਖ ਸਕਦੇ ਹੋ ਸਾਡੇ ਘਰ ਵਾਲਾ ਰਸਤਾ ਜਿਹੜਾ ਬਾਹਰ ਨੂੰ ਮੇਨ ਰੋਡ ਤੇ ਜਾਂਦਾ। ਮਾਰਨਿੰਗ ਦਾ ਵਿਊ ਦੇਖ ਸਕਦੇ ਹੋ ਤੁਸੀਂ। ਹਜੇ ਮਤਲਬ ਬੱਚੇ ਉੱਠੇ ਹੋਣਗੇ, ਸੰਡੇ ਆ, ਕਈ ਡਿਊਟੀਆਂ ਵਾਲੇ ਵੀ ਆ, ਛੁੱਟੀ ਤੇ ਨੇ, ਜ਼ਿਆਦਾਤਰ ਨਹੀਂ ਉੱਠੇ ਲੱਗਦੇ ਲੋਕ ਆਪਾਂ ਨੂੰ, ਕਿਉਂਕਿ ਇੱਕ ਦਿਨ ਹੁੰਦਾ ਸਾਰਿਆਂ ਕੋਲੇ। ਆ ਖੰਜੂਰਾਂ ਦੇਖੋ, ਇੱਕ ਦਿਨ ਹੁੰਦਾ ਸਾਰਿਆਂ ਕੋਲੇ। ਵਾਹਿਗੁਰੂ, ਛੁੱਟੀ ਵਾਲੇ ਦਿਨ ਹੁੰਦਾ ਹਰੇਕ ਨੂੰ ਵੀ ਅਸੀਂ ਰੈਸਟ ਕਰ ਲਈਏ ਨਾ ਜ਼ਿਆਦਾ ਟਾਈਮ। ਆ ਪਹੁੰਚ ਗਏ ਆਪਾਂ ਮੇਨ ਰੋਡ ਤੇ। ਐਡੀ ਕੁ ਦੂਰ ਆਪਣਾ ਘਰ ਬਸ ਮੇਨ ਰੋਡ ਤੋਂ। ਤੁਸੀਂ ਦੇਖ ਸਕਦੇ ਹੋ ਵੀਡੀਓਜ਼, ਤੁਹਾਨੂੰ ਪਤਾ ਲੱਗ ਗਿਆ ਕਿੰਨੇ ਕੁ ਸਕਿੰਟਾਂ ਦੀ ਲੰਘੀ ਆ। ਤੇ ਹੁਣ ਆਪਾਂ ਤੁਹਾਨੂੰ ਮਿਲਾਂਗੇ ਅੱਗੇ ਚੱਲ ਕੇ। ਲੋ ਜੀ, ਆਪਾਂ ਪਹੁੰਚ ਚੁੱਕੇ ਆ ਮਸਤੂਆਣਾ ਸਾਹਿਬ। ਮਾਰਨਿੰਗ ਦਾ ਵਿਊ ਚੈੱਕ ਕਰ ਸਕਦੇ ਹੋ ਤੁਸੀਂ। ਹੁਣ ਆਪਾਂ ਮਸਤੂਆਣਾ ਸਾਹਿਬ ਰੁਕਾਂਗੇ ਜੀ। ਇੱਥੇ ਆਪਾਂ ਦੇਗ ਕਰਵਾਵਾਂਗੇ, ਫਿਰ ਆਪਾਂ ਆਪਣੀ ਯਾਤਰਾ ਜਿਹੜੀ ਅੱਗੇ ਦੀ ਸ਼ੁਰੂ ਕਰਾਂਗੇ। ਤੁਹਾਨੂੰ ਦਰਸ਼ਨ ਕਰਾਉਣੇ ਆਪਾਂ ਫਰੰਟ ਗੇਟ ਤੋਂ ਮਸਤੂਆਣਾ ਸਾਹਿਬ ਜੀ ਦੇ। ਸਾਡੇ ਬਲੌਗ ਨਾਲ ਲਗਾਤਾਰ ਬਣੇ ਰਿਹਾ ਕਰੋ। ਤੁਹਾਨੂੰ ਸਾਡੇ ਬਲੌਗ ਵਧੀਆ ਲੱਗਦੇ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਪਲੀਜ਼। ਦੇਖ ਸਕਦੇ ਹੋ ਤੁਸੀਂ, ਸੂਰਜ ਨਿਕਲੀ ਜਾਂਦਾ ਥੋੜਾ ਥੋੜਾ। ਇੱਥੇ ਕਾਫੀ ਸੰਗਤਾਂ ਰੁਕੀਆਂ ਹੁੰਦੀਆਂ ਨੇ, ਸਾਰੇ ਰੁਕਦੇ ਆ ਮੋਸਟਲੀ ਇੱਥੇ।
ਦੂਜੀ।
ਆਪਾਂ ਪਹੁੰਚ ਚੁੱਕੇ ਆ ਫਤਿਹਗੜ੍ਹ ਸਾਹਿਬ। ਗੱਡੀ ਨੂੰ ਪਾਰਕ ਕਰਾਂਗੇ ਹੁਣ ਆਪਾਂ। ਪਾਰਕਿੰਗ ਦੇਖ ਰਹੇ ਆ ਤੇ ਤੁਸੀਂ ਦੇਖ ਸਕਦੇ ਹੋ ਆ ਸ਼ਾਪਸ ਵਗੈਰਾ ਲੱਗੀਆਂ ਹੋਈਆਂ। ਇੱਧਰ ਗੁਰੂ ਘਰ ਆ ਗਿਆ ਤੇ ਹੁਣ ਆਪਾਂ ਅੱਗੇ ਚੱਲ ਕੇ ਮੱਥਾ ਟੇਕਾਂਗੇ। ਆਹ ਦੇਖ ਲਓ ਜੀ, ਇੱਥੇ ਦੇਖ ਸਕਦੇ ਤੁਸੀਂ। ਆਪਾਂ ਗੱਡੀ ਪਾਰਕ ਕਰਤੀ ਤੇ ਹੁਣ ਆਪਾਂ ਅੰਦਰ ਚੱਲਾਂਗੇ ਜੀ। ਤੁਹਾਨੂੰ ਦਿਖਾਉਣੇ ਆ, ਸੰਗਤ ਆਈਆਂ ਹੋਈਆਂ ਨੇ ਦੇਖੋ। ਅੰਦਰ ਜਾ ਕੇ ਹੁਣ ਆਪਾਂ ਮੱਥਾ ਟੇਕਾਂਗੇ, ਦਰਸ਼ਨ ਕਰਾਂਗੇ। ਬਣੇ ਰਹੋ ਬਲੌਗ ਨਾਲ ਕੰਟੀਨਿਊ।
ਗੁਰਦੁਆਰਾ ਫਤਿਹਗੜ੍ਹ ਸਾਹਿਬ ਪਹੁੰਚਣ ਤੇ ਸਭ ਤੋਂ ਪਹਿਲਾਂ ਆਪਾਂ ਗਏ ਜੀ ਸਰੋਵਰ ਸਾਹਿਬ ਤੇ। ਹੋਰ ਵੀ ਬਹੁਤ ਸਾਰੀ ਸੰਗਤ ਤੁਸੀਂ ਦੇਖ ਸਕਦੇ ਹੋ ਆਈ ਹੋਈ ਹੈ ਦਰਸ਼ਨ ਕਰਨ ਲਈ। ਸਰੋਵਰ ਤੇ ਪਹੁੰਚ ਕੇ ਆਪਾਂ ਪੰਜ ਇਸ਼ਨਾਨਾ ਕੀਤਾ। ਮਨਵੀਰ ਮੇਰੇ ਨਾਲ ਜਾ ਰਿਹਾ ਅੱਗੇ ਅੱਗੇ। ਤੁਸੀਂ ਵੀ ਸਾਡੇ ਨਾਲ ਨਾਲ ਸਰੋਵਰ ਦੇ ਦਰਸ਼ਨ ਕਰ ਸਕਦੇ ਹੋ। ਸਰੋਵਰ ਦਾ ਨਜ਼ਾਰਾ ਦੇਖਣ ਤੇ ਬਹੁਤ ਹੀ ਸੋਹਣਾ ਲੱਗ ਰਿਹਾ ਸੀ।
ਆਪਾਂ ਹੁਣ ਫਤਿਹਗੜ੍ਹ ਸਾਹਿਬ ਪਹੁੰਚ ਚੁੱਕੇ ਆਂਗੇ। ਤੁਸੀਂ ਵੀ ਕਰੋ ਗੁਰਦੁਆਰਾ ਸਾਹਿਬ ਦੇ ਦਰਸ਼ਨ। ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ। ਦਰਬਾਰ ਸਾਹਿਬ ਪਹੁੰਚਣ ਤੋਂ ਪਹਿਲਾਂ ਆਪਾਂ ਕਰਵਾਉਣੇ ਜੀ ਦੇਗ, ਕੜਾਹ ਪ੍ਰਸਾਦ। ਆਪਾਂ ਪ੍ਰਸਾਦ ਲੈ ਲਈਏ ਜੀ ਇੱਥੋਂ। ਆਪਾਂ ਕਰਾਇਆ ਜੀ ਕੜਾਹ ਪ੍ਰਸਾਦ। ਕੜਾਹ ਪ੍ਰਸਾਦ ਕਰਾਉਣ ਉਪਰੰਤ ਬਹੁਤ ਸਾਰੀ ਸੰਗਤ ਦਰਸ਼ਨ ਕਰਨ ਆਈ ਹੋਈ ਹੈ। ਮੰਮੀ ਤੇ ਮਨਵੀਰ ਥੱਕ ਗਏ, ਉਹ ਬੈਠੇ ਨੇਗੇ ਸਾਹਮਣੇ। ਤੁਸੀਂ ਵੀ ਸਾਡੇ ਨਾਲ ਬਣੇ ਰਹੋ ਤੇ ਦਰਸ਼ਨ ਕਰੋ। ਦਰਬਾਰ ਸਾਹਿਬ ਤੇ ਮੱਥਾ ਟੇਕਣ ਤੋਂ ਬਾਅਦ ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ ਠੰਡੇ ਬੁਰਜ ਵਿੱਚ। ਤੁਸੀਂ ਵੀ ਸਾਡੇ ਨਾਲ ਨਾਲ ਬਣੇ ਰਹੋ ਤੇ ਠੰਡੇ ਬੁਰਜ ਦੇ ਦਰਸ਼ਨ ਕਰੋ।
ਆ ਜਾਉਂਦੇ ਫਿਰ। ਛੋਟਾ ਕਰੀਏ। ਮੇਰਾ ਨਾਮ ਕੀ ਹੈ ਪਤਾ?
ਠੰਡੇ ਬੁਰਜ ਵਿੱਚ ਮੱਥਾ ਟੇਕਣ ਤੋਂ ਬਾਅਦ ਆਪਾਂ ਗਏ ਜੀ ਲੰਗਰ ਹਾਲ ਵਿੱਚ। ਲੰਗਰ ਹਾਲ ਮਾਤਾ ਗੁਜਰ ਕੌਰ ਜੀ। ਇੱਥੇ ਆਪਾਂ ਨੇ ਪ੍ਰਸਾਦਾ ਛਕਿਆ ਅਤੇ ਚਾਹ ਪੀਤੀ।
ਹਾਂਜੀ, ਹੁਣ ਆਪਾਂ ਫਤਿਹਗੜ੍ਹ ਸਾਹਿਬ ਤੋਂ ਮੱਥਾ ਟੇਕਣ ਤੋਂ ਬਾਅਦ ਦਰਸ਼ਨ ਕੀਤੇ। ਹੁਣ ਆਪਾਂ ਅੱਗੇ ਜੀ ਚੱਲ ਪਏ ਆ ਅਨੰਦਪੁਰ ਸਾਹਿਬ ਨੂੰ। ਇਹ ਤੁਸੀਂ ਦੇਖ ਸਕਦੇ ਹੋ ਰਸਤਾ, ਸਿੱਧਾ ਰਸਤਾ ਜਾ ਰਿਹਾ ਸ੍ਰੀ ਅਨੰਦਪੁਰ ਸਾਹਿਬ। ਹੁਣ ਆਪਾਂ ਤੁਹਾਨੂੰ ਮਿਲਾਂਗੇ ਜੀ ਗੁਰਦੁਆਰਾ ਸ੍ਰੀ ਅਨੰਦਪੁਰ ਸਾਹਿਬ ਪਹੁੰਚ ਕੇ, ਤੁਹਾਨੂੰ ਦਰਸ਼ਨ ਕਰਵਾਵਾਂਗੇ ਜੀ। ਬਲੌਗ ਨਾਲ ਕੰਟੀਨਿਊ ਬਣੇ ਰਿਹਾ ਕਰੋ ਜੀ। ਆਪਾਂ ਪਹੁੰਚ ਚੁੱਕੇ ਹਾਂ ਜੀ ਸ੍ਰੀ ਅਨੰਦਪੁਰ ਸਾਹਿਬ, ਤੁਸੀਂ ਦੇਖ ਸਕਦੇ ਹੋ।
ਰਸਤੇ ਵਿੱਚ ਆਪਾਂ ਬਹੁਤ ਜਗ੍ਹਾ ਲੰਗਰ ਚ ਲੁ- ਰੁਕੇ ਸੀਗੇ, ਲੰਗਰ ਛਕਿਆ।
ਵਿਰਾਸਤ
ਵਿਰਾਸਤ ਖਾਲਸਾ ਇਸ ਸਾਈਡ ਬਣਿਆ ਹੋਇਆ, ਆਪਾਂ ਚਾਹਾਂਗੇ ਤੁਹਾਨੂੰ ਵੀ ਦਿਖਾਵਾਂਗੇ। ਇਦਾਂ ਹੁਣ ਆਪਾਂ ਉੱਪਰ ਜਾ ਰਹੇ ਹਾਂ, ਆਪਣੀ ਗੱਡੀ ਪਾਰਕਿੰਗ ਚ ਲਾਵਾਂਗੇ, ਰੂਮ ਵਗੈਰਾ ਲਵਾਂਗੇ ਤੇ ਫਿਰ ਆਪਾਂ ਜਾਵਾਂਗੇ ਦਰਬਾਰ ਸਾਹਿਬ ਦੇ ਦਰਸ਼ਨਾਂ ਲਈ ਸ਼ਾਮ ਨੂੰ। ਤੇ ਸ਼ਾਮ ਨੂੰ ਵੀ ਆਪਾਂ ਤੁਹਾਨੂੰ ਦਰਸ਼ਨ ਕਰਵਾਵਾਂਗੇ ਜੀ। ਸਾਡੇ ਬਲੌਗ ਨਾਲ ਕੰਟੀਨਿਊ ਬਣੇ ਰਿਹਾ ਕਰੋ। ਬਹੁਤ ਸਾਰੀ ਸੰਗਤ ਦਰਸ਼ਨ ਕਰਨ ਲਈ ਆਈ ਹੋਈ ਆ, ਤੁਸੀਂ ਦੇਖ ਸਕਦੇ ਹੋ। ਤੇ
ਆਹੋ, ਤੇਰੇ ਬੰਦੇ ਆ ਹੱਥ ਮਾਰੀ ਜਾਂਦਾ।
ਬਸ ਜੀ ਆਈਆਂ ਹਨਾ, ਕਈ ਵਾਰੀ ਦੇਖਦੇ ਨਹੀਂ ਲੋਕ, ਇੱਕਦਮ ਕੱਢ ਦਿੰਦੇ ਆ ਗੱਡੀ ਤੇ ਫਿਰ ਥੋੜਾ ਔਖਾ ਹੋ ਜਾਂਦਾ ਸਾਹਮਣੇ ਵਾਲੇ ਬੰਦੇ ਨੂੰ ਵੀ। ਆ ਦੇਖੋ, ਆਪਾਂ ਮਾਨਤ ਨੂੰ ਕਹਿੰਦੇ ਸੀ ਰਾਤ, ਮਾਨਤ ਤੈਨੂੰ ਇੱਥੇ ਚੜਾਵਾਂਗੇ। ਊੜਾ ਬੋਤਾ ਕਹਿੰਦੀ ਸੀ ਮੈਂ ਰਾਤ ਨਾ, ਮਾਨਤ ਨੂੰ ਸਿਖਾਉਂਦੀ ਸੀ ਊੜਾ ਬੋਤਾ। ਆ ਦੇਖੋ, ਬੱਚਿਆਂ ਦੇ ਲਈ ਬਣੇ ਹੋਏ ਨੇ ਝੂਲੇ ਵਗੈਰਾ।
ਹੁੰਦਾ ਤਾਂ ਊੜਾ ਉੱਠਾ ਵੈਸੇ ਬੱਬਾ ਬੋਤਾ।
ਹਾਂ, ਊੜਾ ਊਠ ਹੁੰਦਾ ਊਠ, ਪਰ ਆਪਾਂ ਉਹਨੂੰ ਬੋਤਾ ਹਸਾਉਂਦੇ ਸੀ ਰਾਤ ਸਾਡੀ ਮਾਨਤ ਨੂੰ ਭਾਈ। ਆ ਦੇਖੋ, ਬੱਚੇ ਝੂਟੇ ਲੈ ਇੱਥੇ ਨਾ। ਮਨਵੀਰ ਨੂੰ ਪਿਛਲੀ ਵਾਰ ਜਦੋਂ ਅਸੀਂ ਆਏ ਸੀ, ਆਹ ਜਗ੍ਹਾ ਤੁਸੀਂ ਦੇਖ ਸਕਦੇ ਹੋ, ਇੱਥੇ ਕਰੰਟ ਮਾਰਦਾ ਸੀ, ਅਸੀਂ ਪੰਗਾ ਲੈ ਲਿਆ ਸੀ, ਪਰ ਮੀਂਹ ਪਿਆ ਹੋਇਆ ਸੀ, ਫਿਰ ਅਸੀਂ ਤਾਂ ਭਾਈ ਚੜਾਇਆ ਨਹੀਂ ਮਨਵੀਰ। ਤੇ ਹੁਣ ਆਪਾਂ ਇੱਧਰ ਜਾਵਾਂਗੇ ਜੀ ਸਾਹਮਣੇ ਬਚਿੱਤਰ ਸਿੰਘ ਜੀ ਸਰਾਂ ਦੇ ਵਿੱਚ। ਬਚਿੱਤਰ ਸਿੰਘ ਜੀ ਸਰਾਂ ਦੇ ਵਿੱਚ ਆਪਾਂ ਕਮਰਾ ਲਵਾਂਗੇ ਜੀ, ਜਾ ਕੇ ਦੇਖਦੇ ਆ। ਕਮਰੇ ਤਾਂ ਉਹ ਦਿੰਦੇ ਹੁੰਦੇ ਆ ਢਾਈ ਤਿੰਨ ਸਾਢੇ ਤਿੰਨ ਨੀਅਰ ਅਬਾਊਟ, ਤੇ ਆਪਾਂ ਉਹਨਾਂ ਟਾਈਮ ਜਾ ਕੇ ਏਸੀ ਹਾਲ ਆ, ਉੱਥੇ ਵਿਸ਼ਰਾਮ ਕਰਾਂਗੇ ਤੇ ਗੱਡੀ ਪਾਰਕਿੰਗ ਚ ਲਾਵਾਂਗੇ।
ਹੁਣ ਤਾਂ ਦੋ ਕੁ ਵਜੇ
ਆ ਸਾਰੇ ਇੱਥੇ ਗੱਡੀਆਂ ਵੈਸੇ ਰੁਕੀਆਂ ਹੋਈਆਂ ਨੇ, ਉੱਦਾਂ ਪਾਰਕਿੰਗ ਅੰਦਰ ਬਣੀ ਹੋਈ ਹੈ। ਸਾਹਮਣੇ ਉਹ ਆ ਗਈ ਬਚਿੱਤਰ ਸਿੰਘ ਜੀ ਸਰਾਂ। ਹੁਣ ਆਪਾਂ ਅੱਗੇ ਚੱਲ ਕੇ ਇੱਥੇ ਤੁਸੀਂ ਜਲ ਛਕ ਸਕਦੇ ਹੋ, ਸਰਦਈ ਸਰਦਈ ਛਕਾਉਂਦੇ ਨੇ ਜੀ ਇੱਥੇ। ਹੁਣ ਆਪਾਂ ਅੱਗੇ ਜਾ ਕੇ ਕਮਰਾ ਲਵਾਂਗੇ, ਫਿਰ ਆਪਾਂ ਤੁਹਾਨੂੰ ਸ਼ਾਮ ਨੂੰ ਮਿਲਾਂਗੇ ਜੀ।
ਫਾਈਨਲੀ ਚਾਰ ਪੰਜ ਘੰਟੇ ਵੇਟ ਕਰਨ ਤੋਂ ਬਾਅਦ ਆਪਾਂ ਨੂੰ ਕਮਰਾ ਮਿਲ ਗਿਆ। ਕਿਵੇਂ ਰਿਹਾ ਐਕਸਪੀਰੀਅੰਸ? ਥੱਕ ਗਏ ਜਮਾ।
ਲਾਈਨ 'ਚ ਬਹੁਤ ਬੁਰਾ ਹਾਲ ਹੋ ਗਿਆ ਜੀ।
ਇੱਕ ਵਜੇ ਪਹੁੰਚ ਗਏ ਸੀ, ਪੰਜ ਵਜੇ ਕਮਰਾ ਮਿਲਿਆ ਜੀ। ਹੁਣ ਆਪਾਂ ਚੱਲੇ ਆ ਰੂਮ 'ਚ।
ਮਿਨੀਮਮ ਪੰਜ ਵੱਜ ਕੇ ਇੱਕੀ ਮਿੰਟ ਹੋ ਗਏ ਜੀ।
ਦੇਖੋ ਸ਼ਕਲਾਂ ਸਾਰਿਆਂ ਦੀਆਂ। ਅੱਗੇ ਜਾ ਕੇ ਮਿਲਾਂਗੇ ਤੁਹਾਨੂੰ ਹੁਣ। ਅੱਜ ਆ ਰਹੇ ਹਾਂ ਜੀ ਆਪਾਂ, ਵਿਊ ਦੇਖ ਲਓ ਬਾਹਰ ਦਾ। ਮੰਮੀ, ਮਨਦੀਪ, ਮਨਵੀਰ, ਆਪਣਾ ਰੂਮ। ਅੱਗੇ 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 ਅੱਗੇ। one thirty-one, one thirty-two, finally, finally one thirty-three reached at our room. <laughs> ਅੱਗੇ ਹੋ ਜਾਓ। ਲਓ ਜੀ, ਇੱਕ ਸੌ ਤੇਤੀ ਰੂਮ ਨੰਬਰ ਆਪਾਂ ਨੂੰ ਮਿਲ ਗਿਆ। ਮਨਵੀਰ ਨੇ ਕੀਤਾ ਕਾਰਡ ਸਵਾਈਪ। ਚਲੋ ਜੀ, ਫਾਈਨਲੀ ਆਪਾਂ ਪਹੁੰਚ ਗਏ ਜੀ ਆਪਣੇ ਰੂਮ 'ਚ। ਮੈਨੂੰ ਵੀ ਮਿਲ ਲਓ ਮਿਰਰ 'ਚ, ਭਾਰ ਚੁਕਾਇਆ ਹੋਇਆ ਮੈਨੂੰ ਵੀ ਇਹਨਾਂ ਨੇ। ਚਲੋ ਜੀ, Dhanaula Couple Vlogs ਆਪਣੇ ਰੂਮ 'ਚ ਪਹੁੰਚ ਚੁੱਕੇ ਨੇ। ਹੁਣ ਆਪਾਂ ਰੂਮ ਦੀ ਥੋੜੀ ਸੈਟਿੰਗ ਕਰਾਂਗੇ ਜੀ। ਆਪਾਂ ਤੁਹਾਨੂੰ ਮਿਲਾਂਗੇ ਫੇਰ ਰੁੱਕ ਕੇ। ਠੀਕ ਆ ਜੀ, ਤੁਹਾਨੂੰ ਮਿਲਦੇ ਹਾਂ ਆਪਾਂ ਥੋੜੀ ਦੇਰ ਬਾਅਦ। ਜੀ ਆਪਾਂ ਕਮਰੇ 'ਚ ਆ ਗਏ ਸੀ। ਆਪਾਂ ਤੁਹਾਨੂੰ ਦਿਖਾਇਆ ਸੀ, ਇੱਕ ਸੌ ਤੇਤੀ ਨੰਬਰ ਕਮਰਾ ਆਪਾਂ ਨੂੰ ਮਿਲ ਗਿਆ ਸੀਗਾ। ਉਹ ਤੋਂ ਬਾਅਦ ਆਪਾਂ ਥੋੜਾ ਟਾਈਮ ਰੈਸਟ ਕੀਤਾ, ਫਿਰ ਆਪਾਂ ਇਸ਼ਨਾਨ ਕਰਕੇ ਹੁਣ ਆਪਾਂ ਚੱਲੇ ਆਂਗੇ ਦਰਬਾਰ ਸਾਹਿਬ ਦੇ ਦਰਸ਼ਨਾਂ ਦੇ ਲਈ। ਲੰਗਰ ਹਾਲ 'ਚ ਵੀ ਜਾਵਾਂਗੇ, ਦਰਬਾਰ ਸਾਹਿਬ ਵੀ ਜਾਵਾਂਗੇ, ਮੱਥਾ ਟੇਕਾਂਗੇ ਤੇ ਜਾਂਦੇ ਜਾਂਦੇ ਬਾਹਰੇ ਦੇਖਾਂਗੇ ਜੇ ਕੁਝ ਖਾਣ ਵਾਲਾ ਲੱਗਿਆ, ਕਿਉਂਕਿ ਇਹ ਸਾਰੇ ਪੂਰੀਆਂ ਖਾ ਆਏ ਸੀ ਰਸਤੇ 'ਚ। ਮੈਂ ਸਵੇਰ ਦੀ ਰੋਟੀ ਖਾਧੀ ਹੋਈ, ਮੈਂ ਕੁਝ ਨਹੀਂ ਖਾਧਾ ਤੇ ਮੈਨੂੰ ਭੁੱਖ ਲੱਗੀ ਹੋਈ ਆ ਹੁਣ। ਤੇ ਉਹ ਤੋਂ ਬਾਅਦ ਆਪਾਂ ਦਰਬਾਰ ਸਾਹਿਬ ਦੇ ਵੀ ਦਰਸ਼ਨ ਕਰਾਵਾਂਗੇ ਤੁਹਾਨੂੰ। ਜਿੰਨੀ ਕੁ ਵੀਡੀਓ ਅਲਾਉ ਹੋਈ ਓਨੀ ਕੁ ਜ਼ਰੂਰ ਤੁਹਾਨੂੰ ਦਿਖਾਵਾਂਗੇ। ਬਾਕੀ ਆਪਾਂ ਜੇ ਕੈਮਰਾ ਅਲਾਉ ਨਾ ਹੋਇਆ ਤਾਂ ਫੇਰ ਨਹੀਂ ਆਪਾਂ ਸ਼ੂਟ ਕਰਦੇ। ਤੇ ਹੁਣ ਆਪਾਂ ਕਮਰੇ ਤੋਂ ਬਾਹਰ ਚੱਲੇ ਆਂ ਜੀ, ਤੇ ਦਰਬਾਰ ਸਾਹਿਬ ਦੇ ਦਰਸ਼ਨ ਕਰਨ ਤੋਂ ਬਾਅਦ ਹੋ ਸਕਿਆ ਜੇ ਸ਼ਸਤਰਾਂ ਦੇ ਦਰਸ਼ਨ ਕਰਵਾਏ ਤਾਂ ਆਪਾਂ ਉਹ ਵੀ ਕਰਾਂਗੇ, ਤੇ ਫਿਰ ਆਪਾਂ ਸ਼ਾਮ ਨੂੰ ਵਾਪਸ ਆਵਾਂਗੇ ਕਮਰੇ 'ਚ। ਠੀਕ ਹੈ ਜੀ, ਚੱਲੀਏ?
ਹਾਂਜੀ, ਬਣੇ ਰਹੋ ਸਾਡੇ ਨਾਲ ਇੱਦਾਂ ਹੀ, ਤੁਹਾਨੂੰ ਬਾਹਰ ਦਾ ਵਿਊ ਵੀ ਦਿਖਾਉਂਦੇ ਆ।
ਤਿਆਰ ਹੋ? ਠੀਕ ਆ ਜੀ, ਬਲੌਗ ਨਾਲ ਬਣੇ ਰਿਹਾ ਕਰੋ ਤੇ ਸਾਰਾ ਬਲੌਗ ਆ ਜਿਹੜੇ ਆਪਣੇ ਆਉਂਦੇ ਨੇ ਉਹ ਦੇਖਿਆ ਕਰੋ। ਅੱਗੇ ਅੱਗੇ ਤੁਹਾਨੂੰ ਸਾਰਾ ਕੁਝ ਦਿਖਾਵਾਂਗੇ ਆਪਾਂ ਕਿੱਥੇ ਕਿੱਥੇ ਗਏ, ਕੀ ਕੀ ਦੇਖਿਆ। ਮਿਲਦੇ ਆ ਤੁਹਾਨੂੰ ਅੱਗੇ ਚੱਲ ਕੇ।
ਇਹ ਹੈ ਜੀ ਸਰਾਂ ਦੇ ਬਾਹਰ ਮਾਰਕੀਟ ਬਣੀ ਹੋਈ ਹੈ ਜਿਹੜੀ, ਤੁਸੀਂ ਵੀ ਵੇਖੋ ਅਲੱਗ-ਅਲੱਗ ਖਾਣ ਦੀਆਂ ਚੀਜ਼ਾਂ। ਇਹ ਲਾਗੇ ਦੇਖਣ ਸਮਾਨ।
ਇਹ ਉਹੀ ਬੱਸ ਹੈ ਆਪਣੇ ਘਰੇ ਵੀ ਲਿਖਿਆ ਹੋਇਆ। ਹੇ ਅਕਾਲ ਪੁਰਖ ਵਾਹਿਗੁਰੂ ਜੀ, ਇਸ ਘਰ ਪਰਿਵਾਰ ਤੇ ਆਪਣਾ ਮਿਹਰਾਂ ਭਰਿਆ ਹੱਥ ਰੱਖਣਾ ਜੀ। ਆਪਣੇ ਬਸ ਆਹ ਗੁਰਮੁਖੀ ਵਾਲਾ।
ਇਹ ਹੈਗੇ ਜੀ ਪੁਰਾਣੀ ਸਰਾਂ, ਇੱਧਰ ਹੀ ਲੰਗਰ ਹਾਲ ਵੀ ਹੈਗਾ ਤੇ ਦਿਖਾ ਦਿੰਦੇ ਆ। ਇਹ ਕਾਫੀ ਜ਼ਿਆਦਾ ਡੂੰਘੀ ਹੈ ਪੁਰਾਣੀ ਸਰਾਂ ਗਈ ਇਹ। ਦੇਖੋ ਜੀ, ਸਭ ਤੋਂ ਪੁਰਾਣੀ ਸਰਾਂ ਅਨੰਦਪੁਰ ਸਾਹਿਬ ਦੀ ਆਹ ਵਾਲੀ ਆ। ਆਹ ਲੰਗਰ ਹਾਲ ਦੀ ਬਿਲਡਿੰਗ ਹੈ ਜੀ। ਹੁਣ ਜੀ ਇਹਨਾਂ ਦੀ ਬਦਲ ਗਈ ਸਲਾਹ, ਕਹਿੰਦੇ ਕੁਝ ਖਾਣਾਗਾ। ਮੰਮੀ ਕਹਿੰਦੀ ਮੈਥੋਂ ਇੰਨੀਆਂ ਪੌੜੀਆਂ ਉਤਰਿਆ ਨਹੀਂ ਜਾਂਦਾ ਭਾਈ, ਉਰੀ ਖਾ ਲਓ ਕਹਿੰਦੀ, ਫਿਰ ਸ਼ਾਮ ਨੂੰ ਲੰਗਰ ਛਕ ਆਵਾਂਗੇ। ਹੁਣ ਆਪਾਂ ਚੱਲੇ ਹਾਂ ਦੁਬਾਰਾ ਫਿਰ ਵਾਪਸ ਉੱਥੇ ਹੀ ਕੁਝ ਨਾ ਕੁਝ ਖਾਵਾਂਗੇ। ਗੱਪੇ ਗੋਲ ਗੱਪੇ ਖਾਣ ਤੋਂ ਬਾਅਦ ਇਹ ਪਹੁੰਚੇ ਆ ਜੀ। ਇਹ ਤਾਂ ਕਹਿੰਦੇ ਮੈਂ ਖਾਣਾ ਕੁਲਚੇ ਛੋਲੇ, ਮਤਲਬ ਕੁਲਚੇ ਖਾਣ ਲੱਗ ਗਏ। ਕਿਹੜਾ ਕੁਲਚਾ? ਸਪੈਸ਼ਲ ਕੁਲਚਾ, ਸਪੈਸ਼ਲ ਮੱਖਣ ਵਾਲਾ ਕੁਲਚਾ।
ਸਪੈਸ਼ਲ ਮੱਖਣ ਵਾਲਾ ਕੁਲਚਾ।
ਤੇ ਦਾਦੀ ਪੋਤਾ ਕਹਿੰਦੇ ਜੀ ਅਸੀਂ ਖਾਣੇ ਸੈਂਡਵਿਚ, ਕੋਲਡ ਸੈਂਡਵਿਚ ਖਾ ਰਹੇ ਨੇ। ਮੇਰਾ ਹਜੇ ਕੋਈ ਪਲਾਨ ਕੋਈ ਬਣੇ ਨਹੀਂ ਪਲਾਨ। ਇਹ ਹੈ ਜੀ ਰੇਲ ਗੱਡੀ ਬੱਚਿਆਂ ਦੇ ਝੂਟੇ ਲੈਣ ਵਾਲੀ। ਇਹ ਜੀ ਆਪਾਂ ਖਾਣ ਲੱਗੇ ਹਾਂ ਬਰਗਰ, ਸਾਰਿਆਂ ਦੇ ਅਲੱਗ-ਅਲੱਗ ਨੇ, ਆਪਾਂ ਬਰਗਰ ਬਸ।
ਕੁਲਚਾ ਖਾ ਲਿਆ ਸੀ ਆਪਾਂ, ਟੇਸਟੀ ਸੀਗਾ। ਇਹਨਾਂ ਨੇ ਖਾਧਾ ਸੀ ਬਰਗਰ, ਕਿਵੇਂ ਸੀਗਾ?
ਵਧੀਆ ਸੀ, ਪੂਰਾ ਸਵਾਦ ਸੀ।
ਤੇ ਮੰਮੀ ਉਹਨਾਂ ਨੇ ਖਾਧਾ ਸੀ ਸੈਂਡਵਿਚ, ਮਨਵੀਰ ਨੇ ਵੀ ਸੈਂਡਵਿਚ ਖਾਧਾ ਸੀ। ਮਾਰਕੀਟ ਦੇਖ ਸਕਦੇ ਹੋ। ਤੇ ਹੁਣ ਆਪਾਂ ਪੀਣ ਆ ਗਏ ਚਾਹ। ਆ ਇੱਥੇ ਇੱਧਰਲੀ ਸਾਈਡ ਤੁਸੀਂ ਦੇਖ ਸਕਦੇ ਹੋ, ਇੱਧਰ ਪੰਜਾਬੀ ਢਾਬਾ, ਇੱਥੇ ਚਾਹ ਬਣਦੀ ਆ ਤੇ ਟੇਸਟੀ ਸੀ। ਆਪਾਂ ਪਹਿਲਾਂ ਮੰਮੀ ਲਈ ਲੈ ਕੇ ਗਏ ਸੀ ਤੇ ਹੁਣ ਆਪਾਂ ਵੀ ਇੱਥੋਂ ਚਾਹ ਪੀਵਾਂਗੇ। ਤੁਹਾਨੂੰ ਆਪਾਂ ਚਾਹ ਪੀਣ ਤੋਂ ਬਾਅਦ ਮਿਲਦੇ ਆ। ਚਾਹ ਆ ਗਈ ਸੀ ਆਪਣੀ, ਟੀ ਟਾਈਮ ਉਹਨਾਂ ਦੀ ਆ ਗਈ ਜੀ, ਅਮਨਦੀਪ ਦੀ ਆ ਮੇਰੇ ਲਈ। ਚਲੋ ਜੀ, ਕਰੋ ਜੀ ਚਾਹ ਇੰਜੋਏ। ਹਾਂ ਹਾਂ, ਮੈਂ ਅਨੰਦਪੁਰ ਸਾਹਿਬ ਬੈਠੀ ਹਾਂ, ਮੈਂ ਵੀ ਦੱਸਿਆ।
ਸੰਗਤ ਜੀ, ਹੁਣ ਆਪਾਂ ਤੁਹਾਨੂੰ ਕਰਾਉਣੇ ਆ ਤਖ਼ਤ ਸ੍ਰੀ ਕੇਸਗੜ੍ਹ ਸਾਹਿਬ ਜੀ ਦੇ ਦਰਸ਼ਨ। ਤੁਸੀਂ ਵੀ ਸਾਡੇ ਨਾਲ ਕਰੋ ਤਖ਼ਤ ਸ੍ਰੀ ਕੇਸ ਸਾਹਿਬ ਜੀ ਦੇ ਦਰਸ਼ਨ।
ਤੁਧ ਆਪੇ ਸ੍ਰਿਸ਼ਟ ਸਭ ਉਪਾਈ ਜੀ, ਤੁਧ ਆਪੇ ਸਿਰਜ ਸਭ ਕੋਈ। ਜਨ ਨਾਨਕ ਗੁਣ ਗਾਵੈ ਕਰਤੇ ਕੇ ਜੀ, ਜੋ ਸਰਜੇ ਹੀ ਹਰ ਨਾਮ ਸਮਾਇਆ ਹੋਏ। ਤੁਧ ਬਿਨ ਦੂਜਾ ਅਵਰ ਨਾ ਕੋਏ, ਤੂੰ ਕਰ ਕਰ ਵੇਖੈ ਜਾਣੈ ਸੋਏ। ਜਨ ਨਾਨਕ ਗੁਰਮੁਖ ਪ੍ਰਗਟ ਹੋਏ। ਆਸਾ ਮਹਲਾ ਪਹਿਲਾ। ਜਿਤ ਸਰਵਰੜੈ ਭਈ ਦੇਹ ਵਾਸਾ, ਪਾਣੀ ਪਾਵਕ ਜਿਨ ਹੈ ਕੀਆ। ਪੰਕਜ ਲੋਭ ਪਤ ਨਾ ਹਉ ਜਤੀ ਸਤੀ ਨਹੀਂ ਪੜਿਆ, ਮੂਰਖ ਮੁਗਤਾ ਜਨਮ।
ਸੰਗਤ ਜੀ, ਇਹ ਹੈ ਤਖ਼ਤ ਸ੍ਰੀ ਕੇਸਗੜ੍ਹ ਸਾਹਿਬ ਜੀ ਦਾ ਬਾਹਰੀ ਦ੍ਰਿਸ਼। ਸੰਗਤ ਜੀ, ਚੱਲ ਰਹੀ ਸਕਰੀਨ ਦੇ ਵਿੱਚ ਤੁਸੀਂ ਤਖ਼ਤ ਸ੍ਰੀ ਕੇਸਗੜ੍ਹ ਸਾਹਿਬ ਜੀ ਦੇ ਅੰਦਰੋਂ ਵੀ ਦਰਸ਼ਨ ਕਰ ਸਕਦੇ ਹੋ।
ਬਣੇ ਉੱਤੋਂ ਦੀ ਆਪਾਂ ਕਿੱਧਰ ਇੱਧਰ ਟੇਕੇ ਸੀ ਨਾ? ਹਾਂਜੀ, ਹਾਂ, ਚੱਲ ਕੱਲ ਨੂੰ ਟੇਕ ਲਓ ਫਿਰ, ਹੁਣ ਤਾਂ ਚੜ੍ਹਨਾ ਤੇ ਦਾਦੀ ਲੋਕਾਂ ਤੇ ਜਾਣਾ।
ਤਖ਼ਤ ਸ੍ਰੀ ਕੇਸਗੜ੍ਹ ਸਾਹਿਬ ਮੱਥਾ ਟੇਕਣ ਤੋਂ ਬਾਅਦ ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਸ੍ਰੀ ਅਨੰਦਪੁਰ ਸਾਹਿਬ ਜੀ ਦੀ ਲੋਕਲ ਮਾਰਕੀਟ ਵਿੱਚ।
ਫਿਰ ਆਪਾਂ ਇੱਧਰ ਕੀ? ਅੱਛਾ।
ਪਾਣੀ ਤਾਂ ਲੱਭਣੀ ਹੋਈ ਆ।
ਹਾਂ ਸਮਰ, ਕੀ ਲੈਣਾ ਹੈ? ਆ ਜਾਂਦੇ ਨੇ। ਹੁਣ ਆ ਗਏ ਜੀ ਸ਼ਗਨ ਲੈਮਨ। ਧੂਆਂ ਰੋਲ ਕੀਤਾ ਪਿਆ ਬਾਈ ਨੇ।
ਇੱਕ ਦਿਨ ਦੇ ਮੈਂ ਉਹ ਡੱਬੀ ਆ ਲੈਮਨ ਸੋਡੇ ਦੀ ਝਾਕ ਚ ਐ। ਮਨਵੀਰ ਦੇਖੋ, ਮੰਮੀ ਮੰਮੀ ਕਹਿੰਦੇ ਮੈਂ ਤਾਂ ਨਹੀਂ ਪੀਣਾ, ਮੇਰਾ ਗਲਾ ਖਰਾਬ ਆ, ਜ਼ੁਕਾਮ ਜਿਹਾ ਤਾਂ ਮੈਨੂੰ ਵੀ ਹੋਇਆ ਪਿਆ। ਮਨਵੀਰ ਆਈਸਕ੍ਰੀਮ ਦੀ ਜਿੱਦ ਕਰਦਾ ਕਰਦਾ ਹੁਣ ਮਸਾਂ ਹੀ ਵੜਿਆ ਵੜਿਓ ਕੇ ਥੋੜਾ ਜਿਹਾ ਲੈਮਨ ਸੋਡੇ ਤੇ ਲੈ ਕੇ ਆਇਆ ਇਹਨੂੰ ਅਸੀਂ। ਤੇ ਹੁਣ ਇੱਧਰ ਬਣਾ ਰਿਹਾ ਬਾਈ, ਫਿਰ ਆਪਾਂ ਪੀਵਾਂਗੇ ਲੈਮਨ ਸੋਡਾ। ਉਹ ਦੇਖੋ ਪਿੱਛੇ ਸ੍ਰੀ ਗੁਰੂ ਤੇਗ ਬਹਾਦਰ ਅਜਾਇਬ ਘਰ।
Thank you.
ਦੁਬਾਰਾ ਲੈਣੀ ਪਈ। ਕਿਵੇਂ ਆ? ਟੇਸਟੀ ਆ? ਹਾਲਾਤ ਦੇਖੋ ਇਹਨਾਂ ਦੇ ਤਾਂ ਚੜ੍ਹਦਿਆਂ ਦੇ ਜ਼ੋਰ ਲੱਗਦਾ ਬਣੀ। ਉੱਪਰ ਨੂੰ ਚੜ੍ਹਾਈ ਬਹੁਤ ਆ।
ਲਓ ਜੀ, ਆਪਾਂ ਨੂੰ ਆਈ ਹੋਈ ਆ ਅਮਾਨਤ ਦੀ ਕਾਲ। ਦੇਖੋ ਤੁਸੀਂ, ਅਮਾਨਤ ਗੱਲ ਕਰਦੀ ਹੈ ਵੀਡੀਓ ਕਾਲ ਤੇ। ਅਮਾਨਤ ਬੋਲ ਵਾਹਿਗੁਰੂ।
ਵਾਹਿਗੁਰੂ।
ਦੇਖੋ
ਵਾਹਿਗੁਰੂ।
ਜੀਭਾਂ ਮਾਰਦੀ ਆ ਅਮਾਨਤ। ਆ ਦੇਖੋ ਉਹਦੀ ਨਾਨੀ ਅਮਾਨਤ ਦੀ, ਮਨਵੀਰ ਮਾਮਾ ਜੀ ਅਮਾਨਤ ਨਾਲ ਗੱਲ ਕਰੀ ਜਾਂਦੇ ਆ।
ਭਾਈ ਵੀ ਦੱਸ ਦੇ।
ਹਾਂ, ਦਿਖਾ ਦਿੰਦੀ ਆ। ਅਮਾਨਤ ਕਿੱਥੇ ਆ ਸਾਡੀ? ਕੀ ਕਰਦਾ ਸੀ ਅਮਾਨਤ? ਹੱਸਦਾ ਸੀ, ਹੱਸਦਾ ਸੀ ਅਮਾਨਤ ਤਾਂ।
ਹਾਂ।
ਹਾਂ, ਵਾਸੀਆਂ ਲੈਂਦਾ ਵੀ ਅਮਾਨਤ, ਵਾਸੀਆਂ ਲੈਂਦਾ ਸੀ।
ਵਾਹਿਗੁਰੂ। ਵਾਸੀ।
ਦੇਖੋ ਅਮਾਨਤ ਨੂੰ ਮਿਲ ਲਓ ਭਾਈ ਸਾਰੇ।
ਵਾਹਿਗੁਰੂ ਵਾਹਿਗੁਰੂ।
ਹਾਂਜੀ, ਆਪਾਂ ਹੁਣ ਘੁੰਮ ਫਿਰ ਕੇ ਆ ਗਏ ਸੀ ਸਾਰੇ ਪਾਸੇ। ਪਹਿਲਾਂ ਆਪਾਂ ਗਏ ਸੀ ਦਰਬਾਰ ਸਾਹਿਬ, ਦਰਸ਼ਨ ਕੀਤੇ, ਉਹ ਤੋਂ ਬਾਅਦ ਸ਼ਸਤਰਾਂ ਦੇ ਦਰਸ਼ਨ ਕੀਤੇ ਤੇ ਹੁਣ ਆਪਾਂ ਥੋੜਾ ਜਿਹਾ ਫਿਰ ਮਾਰਕੀਟ ਚੱਲ ਗਏ ਸੀ, ਲੈਮਨ ਸੋਡਾ ਪੀਤਾ। ਤੇ ਹੁਣ ਆਪਾਂ ਵਾਪਸ ਜਾ ਰਹੇ ਹਾਂ ਰੂਮ ਦੇ ਵਿੱਚ। ਉਹ ਸਾਹਮਣੇ ਆਪਣੀ ਸਰਾਂ ਆ ਗਈ, ਤੁਸੀਂ ਦੇਖ ਸਕਦੇ ਹੋ। ਤੇ ਇੱਥੇ ਆਪਾਂ ਚਾਹ ਪੀ ਕੇ ਗਏ ਸੀ ਜਾਂਦੇ ਹੋਏ, ਹਨਾ। ਇੱਥੇ ਖਾਦੇ ਸੀ ਆਪਾਂ ਕੁਲਚੇ। ਤੇ ਹੁਣ ਆਪਾਂ ਉਹ ਦੇਖੋ ਜੀ ਸਰਾਂ ਆ ਗਈ ਆਪਣੀ। ਹੁਣ ਵਾਪਸ ਆਪਾਂ ਰੂਮ ਦੇ ਵਿੱਚ ਜਾਵਾਂਗੇ। ਜਾ ਰਹੇ ਨੇ ਅੱਗੇ ਅੱਗੇ ਮੇਰੇ ਵੀ। ਆਹ ਦੇਖੋ ਟ੍ਰੇਨ ਆਉਂਦੀ, ਤੁਹਾਨੂੰ ਦਿਖਾਵਾਂ। ਟ੍ਰੇਨ ਦੇਖ ਲਓ। ਟ੍ਰੇਨ ਆ ਗਈ ਸੀ ਬੈਕ ਸਾਈਡ ਤੇ। ਆਹ ਦੇਖੋ, ਆਹ ਸਰਾਂ ਦੇ ਵਿੱਚ ਰੁਕੇ ਹੋਏ ਆ ਜੀ ਆਪਾਂ। ਸਾਹਮਣੇ ਸਰਾਂ ਗਈ, ਆਪਾਂ ਨੂੰ ਮਿਲਿਆ ਰੂਮ ਇੱਥੇ। ਇੱਧਰ ਆਪਣੀ ਗੱਡੀ ਪਾਰਕ ਕੀਤੀ ਹੋਈ ਆ ਆਪਾਂ। ਆਪਣੀ ਆਹ ਸਰਾਂ ਆਪਾਂ ਨੂੰ ਇਹਦੇ 'ਚ ਰੂਮ ਮਿਲਿਆ ਹੋਇਆ ਤੇ ਉਧਰ ਇੱਕ ਨਵੀਂ ਸਰਾਂ ਬਣ ਰਹੀ ਆ, ਹਜੇ ਪ੍ਰੋਪਰ ਨਹੀਂ ਬਣੀ ਉਹ, ਉਹਦੇ 'ਚ ਰੂਮ ਨਹੀਂ ਦੇਣ ਲੱਗੇ ਹਜੇ। ਪਿਛਲੀ ਵਾਰ ਵੀ ਮਤਲਬ ਵਰਕਿੰਗ 'ਚ ਸੀਗੀ ਉਹ, ਮਤਲਬ ਚੱਲੀ ਨਹੀਂ ਸੀ ਹਜੇ ਪ੍ਰੋਪਰ। ਹਾਂਜੀ, ਫਾਈਨਲੀ ਆਪਾਂ ਪਹੁੰਚ ਗਏ ਆਪਣੇ ਰੂਮ 'ਚ। ਥੱਕ ਚੁੱਕੇ ਨੇ, ਸਾਰਿਆਂ ਦੇ ਸਾਹ ਚੜੇ ਪਏ ਆ। ਤੇ ਅਮਾਨਤ ਦੀ ਕਾਲ ਆ ਗਈ ਸੀ ਆਪਾਂ ਨੂੰ ਆਉਂਦੇ ਆਉਂਦੇ, ਆਪਾਂ ਥੋੜਾ ਟਾਈਮ ਉਹਦੇ ਨਾਲ ਗੱਲ ਕੀਤੀ, ਉਹਦਾ ਕਲਿੱਪ ਐਡ ਕਰਾਂਗੇ ਆਪਾਂ। ਤੇ ਬਾਕੀ ਤੁਸੀਂ ਦੇਖਿਆ ਹੀ ਹੋਊਗਾ ਵਲੌਗ 'ਚ, ਪਿੱਛੇ ਐਡ ਕਰਾਂਗੇ ਉਹਦਾ ਕਲਿੱਪ ਆਪਾਂ। ਤੇ ਹੁਣ ਆਪਾਂ ਲਿਫਟ ਰਾਹੀਂ ਪਹੁੰਚ ਗਏ ਫਾਈਨਲੀ ਕਮਰੇ 'ਚ, ਰੈਸਟ ਕਰਾਂਗੇ। ਸਵੇਰੇ ਅਰਲੀ ਮਾਰਨਿੰਗ ਉੱਠ ਕੇ ਇਸ਼ਨਾਨ ਕਰਕੇ ਪਹਿਲਾਂ ਆਪਾਂ ਮੱਥਾ ਟੇਕਾਂਗੇ ਦਰਬਾਰ ਸਾਹਿਬ 'ਚ, ਫਿਰ ਆਪਾਂ ਜਾਵਾਂਗੇ ਉੱਪਰ ਮਾਤਾ ਨੈਣਾ ਦੇਵੀ ਦੇ ਦਰਸ਼ਨ ਕਰਨ ਲਈ। ਵਾਪਸੀ ਤੇ ਸ਼ਾਮ ਨੂੰ ਫਿਰ ਆਪਾਂ ਦੁਬਾਰਾ ਫੇਰ ਮਿਲਦੇ ਆਂ ਇਹੀ ਕਮਰੇ 'ਚ। ਤੇ ਪਰਸੋਂ ਨੂੰ ਹੈਗੀ ਆਪਣੀ ਵਾਪਸੀ ਜੀ। ਚਲੋ ਬਣੇ ਰਹੋ ਬਲੌਗ ਨਾਲ, ਮਿਲਦੇ ਆ ਤੁਹਾਨੂੰ ਆਪਾਂ ਸਵੇਰੇ
ਅਗਲੇ ਵਲੌਗ 'ਚ।